ਫ਼ਕੀਰ ਦੀ ਪਿੰਡ ਵਾਲਿਆਂ ਨੂੰ ਨਸੀਹਤ। ਉੱਤਰੀ ਭਾਰਤ ਦੇ ਇੱਕ ਪਿੰਡ ਵਿੱਚ ਇੱਕ ਬਜ਼ੁਰਗ ਫ਼ਕੀਰ ਰਹਿੰਦੇ ਸਨ। ਅਕਸਰ ਪਿੰਡ ਦੇ ਲੋਕ ਉਨ੍ਹਾਂ ਦੇ ਕੋਲ ਸਲਾਹ ਲੈਣ ਲਈ ਜਾਂਦੇ ਸਨ। ਅਚਾਨਕ ਇੱਕ ਬਿਮਾਰੀ ਫੈਲ ਗਈ ਤੇ ਪਿੰਡ ਦੇ ਸਾਰੇ ਕੁੱਕੜ-ਕੁੱਕੜੀਆਂ ਤੇ ਚੂਚੇ ਮਰ ਗਏ। ਪਿੰਡ ਵਾਲੇ ਫ਼ਕੀਰ ਕੋਲ ਗਏ ਤੇ ਕਿਹਾ, "ਹਜ਼ਰਤ, ਸਾਡੇ ਪਿੰਡ ਦੇ ਸਾਰੇ ਕੁੱਕੜ-ਕੁੱਕੜੀਆਂ ਤੇ ਛੋਟੇ-ਛੋਟੇ ਚੂਚੇ ਤੱਕ ਮਰ ਗਏ ਹਨ, ਅਸੀਂ ਕੀ ਕਰੀਏ?" ਫ਼ਕੀਰ ਨੇ ਸਿਰਫ਼ ਇੰਨਾ ਹੀ ਕਿਹਾ, "ਅੱਛਾ, ਇਸ ਵਿੱਚ ਹੀ ਭਲਾਈ ਹੈ।" ਕੁਝ ਦਿਨਾਂ ਬਾਅਦ ਕੁਝ ਅਜਿਹੀ ਬਿਮਾਰੀ ਫੈਲੀ ਕਿ ਪਿੰਡ ਦੇ ਸਾਰੇ ਕੁੱਤੇ ਮਰ ਗਏ। ਲੋਕਾਂ ਨੇ ਉਸ ਬਜ਼ੁਰਗ ਅੱਗੇ ਬੇਨਤੀ ਕੀਤੀ, "ਹਜ਼ਰਤ, ਪਿੰਡ ਦੇ ਸਾਰੇ ਕੁੱਤੇ ਮਰ ਗਏ। ਹੁਣ ਕੁੱਤਿਆਂ ਤੋਂ ਬਿਨਾਂ ਚੋਰਾਂ ਤੋਂ ਇਸ ਪਿੰਡ ਦੀ ਰਖਵਾਲੀ ਕੌਣ ਕਰੇਗਾ? ਅਸੀਂ ਕੀ ਕਰੀਏ?" ਫ਼ਕੀਰ ਨੇ ਫਿਰ ਕਿਹਾ, "ਇਸ ਵਿੱਚ ਹੀ ਕੋਈ ਭਲਾਈ ਹੋਵੇਗੀ।" ਉਸ ਜ਼ਮਾਨੇ ਵਿੱਚ ਮਾਚਸਾਂ ਨਹੀਂ ਸਨ ਹੁੰਦੀਆਂ। ਪਿੰਡ ਦੇ ਲੋਕ ਅੱਗ ਨੂੰ ਦਬਾ ਕੇ ਰੱਖਦੇ ਸਨ। ਪਿੰਡ ਦੇ ਕੁੱਤੇ ਮਰਨ ਤੋਂ ਕੁਝ ਸਮੇਂ ਬਾਅਦ ਬੜੀ ਜ਼ਬਰਦਸਤ ਹਨੇਰੀ ਤੇ ਬਾਰਿਸ਼ ਆਈ ਕਿ ਸਾਰੇ ਪਿੰਡ ਦੀ ਅੱਗ ਇੱਕ ਚਮਤਕਾਰ ਵਾਂਗ ਇੱਕਦਮ ਬੁਝ ਗਈ। ਇਸ ਤੋਂ ਲੋਕ ਹੋਰ ਵੀ ਦੁਖੀ ਹੋ ਗਏ। ਲੋਕਾਂ ਨੇ ਫ਼ਕੀਰ ਕੋਲ ਜਾ ਕੇ ਅਰਜ਼ ਕੀਤੀ, "ਹਜ਼ਰਤ, ਹੁਣ ਤਾਂ ਸਾਰੇ ਪਿੰਡ ਦੀ ਅੱਗ ਵੀ ਬੁਝ ਗਈ ਹੈ, ਕੀ ਕੀਤਾ ਜਾਏ?" ਉਹ ਕਹਿਣ ਲੱਗੇ, "ਇਹ ਤਾਂ ਮਾਲਕ ਦੀ ਹੋਰ ਵੀ ਦਇਆ ਹੈ।" ਲੋਕਾਂ ਨੇ ਫ਼ਕੀਰ ਕੋਲੋਂ ਪੁੱਛਿਆ, "ਹਜ਼ਰਤ, ਇਸ ਵਿੱਚ ਦਇਆ ਵਾਲੀ ਕਿਹੜੀ ਗੱਲ ਹੈ, ਜਦ ਸਾਡੇ ਕੋਲ ਖਾਣਾ ਬਣਾਉਣ ਲਈ ਅੱਗ ਹੀ ਨਹੀਂ ਹੈ?" ਫ਼ਕੀਰ ਨੇ ਕਿਹਾ, "ਇੰਤਜ਼ਾਰ ਕਰੋ ਤੇ ਦੇਖਦੇ ਜਾਓ। ਮਾਲਕ ਦੀ ਮੌਜ ਨੂੰ ਸਮਝਣਾ ਇੰਨਾ ਸੌਖਾ ਨਹੀਂ, ਧੀਰਜ ਰੱਖੋ।" ਲੋਕਾਂ ਨੇ ਇਸ ਗੱਲ ਨੂੰ ਪਸੰਦ ਨਾ ਕੀਤਾ ਅਤੇ ਦੁਬਾਰਾ ਅਰਜ਼ ਕੀਤੀ, "ਹਜ਼ਰਤ, ਸਾਡੇ ਹੱਕ ਵਿੱਚ ਦੁਆ ਕਰੋ।" ਕਹਿੰਦਾ ਹੈ, "ਅੱਛਾ, ਇੱਕ ਦਿਨ ਹੋਰ ਠਹਿਰ ਜਾਓ, ਫਿਰ ਆਪੇ ਪਤਾ ਲੱਗ ਜਾਏਗਾ।" ਲੋਕਾਂ ਨੇ ਯਕੀਨ ਨਾ ਕਰਦੇ ਹੋਏ ਕਿਹਾ, "ਚਲੋ ਚੱਲੀਏ, ਇਹ ਤਾਂ ਇਸੇ ਤਰ੍ਹਾਂ ਕਰਦਾ ਰਹਿੰਦਾ ਹੈ।" ਅਜੇ ਇੱਕ ਦਿਨ ਹੀ ਗੁਜ਼ਰਿਆ ਸੀ ਕਿ ਇੱਕ ਲੁਟੇਰਿਆਂ ਦਾ ਗਰੋਹ ਲੁੱਟਦਾ ਹੋਇਆ ਅਤੇ ਅੱਗਾਂ ਲਾਉਂਦਾ ਹੋਇਆ ਉੱਧਰ ਹੀ ਗੁਜ਼ਰਿਆ ਤਾਂ ਬੋਲਿਆ, "ਇੱਥੇ ਦਰੱਖਤ ਤੇ ਹਨ, ਪਰ ਨਾ ਕੁੱਤੇ ਭੌਂਕਦੇ ਨੇ, ਨਾ ਕੁੱਕੜ ਬੋਲਦੇ ਨੇ ਤੇ ਨਾ ਹੀ ਧੂੰਆਂ ਨਿਕਲਦਾ ਹੈ। ਇੱਥੇ ਕੋਈ ਆਬਾਦੀ ਨਹੀਂ, ਛੱਡੋ ਇਹਨੂੰ।" ਇਹ ਕਹਿ ਕੇ ਉਹ ਪਿੰਡ ਦੇ ਬਾਹਰੋਂ ਹੀ ਲੰਘ ਗਿਆ। ਜਦ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਇਹ ਸਭ ਕੁਝ ਕਿਉਂ ਹੋਇਆ, ਉਹ ਫ਼ਕੀਰ ਕੋਲ ਗਏ ਅਤੇ ਉਹਨਾਂ ਨੇ ਤਹਿ ਦਿਲੋਂ ਉਸ ਦਾ ਧੰਨਵਾਦ ਕੀਤਾ। ਫ਼ਕੀਰ ਨੇ ਕਿਹਾ, "ਭਰਾਵੋ, ਸ਼ੁਕਰ ਹੈ ਤੁਸੀਂ ਸਾਰੇ ਠੀਕ ਹੋ। ਜਿਸ ਉੱਤੇ ਮਾਲਕ ਦੀ ਦਇਆ ਹੋਵੇ, ਉਸ ਦਾ ਬੁਰਾ ਨਹੀਂ ਹੋ ਸਕਦਾ।" ਸੋ ਕਹਿੰਦੇ ਨੇ, ਫ਼ਕੀਰਾਂ ਦੀ ਹਰ ਗੱਲ ਵਿੱਚ ਰਮਜ਼ ਹੁੰਦੀ ਹੈ। ਜਿਹੜਾ ਵਾਹਿਗੁਰੂ ਦਾ ਹੁਕਮ ਜਾਂ ਭਾਣਾ ਮੰਨੇ, ਉਹੀ ਉਹਦਾ ਸੇਵਕ ਹੈ, ਉਹੀ ਗੁਰਮੁਖ ਹੈ।